ਸਿੱਖੀ ਦਾ ਘਾਟਾ ਕਿਉਂ ਪਿਆ ਹੈ? ਰੋਜ਼ ਦੀ ਖੁਰਾਕ ਬੰਦ ਹੋ ਗਈ। ਹੁਣ ਇੱਕ ਬੰਦਾ 365 ਦਿਨਾਂ ਦੇ ਵਿੱਚੋਂ 5 ਦਿਨ ਗੁਰਦੁਆਰੇ ਆਵੇ ਤੇ 360 ਦਿਨ ਟੈਲੀਵਿਜ਼ਨ ਵੇਖੇ ਤੇ ਇੰਟਰਨੈਟ ਤੇ ਵਾਧੂ ਫਾਲਤੂ ਚੀਜ਼ਾਂ ਵੇਖੇ, ਦੱਸੋ ਉਹਦੇ ਅੰਦਰ 5 ਦਿਨ ਅਸਰ ਕਿਵੇਂ ਕਰਨਗੇ? ਸਾਨੂੰ ਕਈ ਕਹਿੰਦੇ ਅਸਰ ਨਹੀਂ ਹੋ ਰਿਹਾ ਬਾਣੀ ਦਾ। ਬਾਣੀ ਦਾ ਅਸਰ ਤਾਂ ਨਹੀਂ ਹੋ ਰਿਹਾ, ਬਾਣੀ ਵਾਸਤੇ ਟਾਈਮ ਘੱਟ ਹੈ, ਸੰਸਾਰ ਵਾਸਤੇ ਜ਼ਿਆਦਾ ਹੈ। ਬੱਚਾ ਅਜੇ ਹੋਸ਼ ਆਉਂਦੀ ਨਹੀਂ, ਉਹਨੂੰ ਕਨਵੈਂਟ ਸਕੂਲ ਵਿੱਚ ਅਸੀਂ ਪਾ ਦਿੰਦੇ ਹਾਂ, ਊੜਾ ਐੜਾ ਉਹਨੂੰ ਜਿਹੜੀ ਆਪਣੀ ਜ਼ਿੰਮੇਵਾਰੀ ਹੈ ਪੰਜਾਬੀ ਅਸੀਂ ਸਿਖਾਉਂਦੇ ਨਹੀਂ, ਉਹ ਸਿੱਧਾ ਸਕੂਲ ਵਿੱਚ ਪਾ ਦਿੰਦੇ ਹਾਂ ਅਸੀਂ। ਉਹ ਉੱਥੇ ਉਹਨਾਂ ਨੇ ਆਪਣੀ ਭਾਸ਼ਾ ਵੀ ਸਿਖਾਉਣੀ ਹੈ, ਆਪਣੇ ਧਰਮ ਦੀ ਸਿੱਖਿਆ ਵੀ ਦੇਣੀ ਹੈ, ਉਹਨਾਂ ਨੇ ਈਸਾ ਮਸੀਹ ਦੀ ਗੱਲ ਵੀ ਕਰਨੀ। ਫਿਰ ਪੰਜਾਬੀ ਸਕੂਲ ਨੇ ਸਾਡੇ ਜਿਹੜੇ, ਪੰਜਾਬੀ ਸਕੂਲ ਕਹਿਣ ਨੂੰ ਪੰਜਾਬੀ ਸਕੂਲ ਨੇ, ਉੱਤੇ ਲਿਖਿਆ ਹੋਵੇਗਾ ਗੁਰੂ ਨਾਨਕ ਪਬਲਿਕ ਸਕੂਲ। ਅੰਦਰ ਜਾ ਕੇ ਬੱਚਿਆਂ ਨੂੰ ਪੁੱਛੋ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਬਾਣੀ ਦਾ ਕੀ ਹੈ, ਮੂਲ ਮੰਤਰ ਆਉਂਦਾ ਹੈ, ਦਸਾਂ ਪਾਤਸ਼ਾਹੀਆਂ ਦੇ ਨਾਂ ਆਉਂਦੇ ਨੇ, ਕਹਿੰਦੇ ਸਾਨੂੰ ਪਤਾ ਵੀ ਨਹੀਂ ਹੁੰਦਾ ਕੀ ਹੈ। ਪੜ੍ਹਾਉਣ ਵਾਲੇ ਕਹਿੰਦੇ ਕਈਆਂ ਸਕੂਲਾਂ ਵਿੱਚ ਤੇ ਇਹ ਵੀ ਹੋਇਆ ਵੀ ਪੱਗ ਨਾ ਬੰਨ੍ਹ ਕੇ ਆਇਆ ਕਰ, ਜੇ ਕੋਈ ਸਿੰਘ ਬਾਣਾ ਪਾ ਕੇ ਜਾਂਦਾ ਤੇ ਉਹਦੀ ਵਿਰੋਧਤਾ, ਤੇ ਪੰਜਾਬ ਦੀ ਧਰਤੀ ਹੈ, ਫਿਰ ਵਾਧਾ ਕਿੱਥੋਂ ਹੋਵੇਗਾ ਸਿੱਖੀ ਦਾ? ਸਕੂਲਾਂ ਤੋਂ ਕੰਮ ਡਿੱਗ ਪਿਆ। ਤਾਂ ਉੱਥੇ ਟਾਈਮ ਘੱਟ ਲੱਗ ਰਿਹਾ। ਚਾਹੀਦਾ ਸਾਨੂੰ ਇਹ ਹੈ ਕਿ ਬੱਚਾ ਜਦੋਂ 7 ਸਾਲ ਦਾ ਹੁੰਦਾ, 7 ਤੋਂ ਲੈ ਕੇ ਤੇ ਅਗਲੇ ਜਿਹੜੇ 10 ਸਾਲ ਨੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਈ ਜਾਏ, ਜੇ ਸਿੱਖੀ ਉਹਦੇ ਅੰਦਰ ਲੈ ਕੇ ਜਾਣੀ ਹੈ। ਆਪ ਜੀ ਕਹੋਗੇ ਤੇ ਪੜ੍ਹਨ ਦਾ ਟਾਈਮ ਹੈ, ਤੇ ਫਿਰ ਇਹਦੇ ਵਾਸਤੇ ਕੋਈ ਟਾਈਮ ਨਹੀਂ ਲੱਗਦਾ। 10 ਸਾਲਾਂ ਦੇ ਵਿੱਚ ਸਾਧ ਸੰਗਤ ਜੀ ਇੱਕ ਅੰਗ ਵੀ ਰੋਜ਼ ਬੱਚੇ ਨੂੰ ਕਰਾਇਆ ਜਾਏ ਨਾ, ਇੱਕ ਅੰਗ ਵੀ, ਤੇ ਪੰਜਾਬੀ ਵੀ ਨਾਲ ਸਿਖਾਈ ਜਾਂਦੀ ਹੈ, ਪੂਰੇ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਹੋ ਜਾਂਦੀ ਹੈ। ਹੁਣ ਜਿਸ ਬੰਦੇ ਦੇ ਅੰਦਰ, ਜਿਸ ਬੱਚੇ ਦੇ ਅੰਦਰ 10 ਸਾਲ ਦੀ ਸੰਥਿਆ ਜਾਵੇਗੀ, ਉਹ ਕਿਤੇ ਨਾ ਕਿਤੇ ਅਸਰ ਜ਼ਰੂਰ ਕਰੇਗੀ। ਭਾਵੇਂ ਬੱਚਾ ਕਿਤੇ ਜਾ ਕੇ ਬਾਹਰੋਂ ਲੱਗੇਗਾ ਸਿੱਖੀ ਤੋਂ ਦੂਰ ਵੀ ਚਲਾ ਗਿਆ, ਕਿਤੇ ਨਾ ਕਿਤੇ ਅੰਦਰ ਬੀਜ ਗਿਆ, ਬੀਜ ਨੇ ਫੁੱਟਣਾ ਹੀ ਫੁੱਟਣਾ, ਕਿਤੇ ਨਾ ਜਾ ਕੇ ਅਸਰ ਪਏਗਾ। ਪਰ ਹੁਣ ਗੱਲ ਥੋੜ੍ਹੀ ਜਿਹੀ ਹੋਰ ਹੋ ਗਈ ਵੀ ਬੱਚਿਆਂ ਨੂੰ ਤੁਸੀਂ ਬਾਹਰਲਾ ਪੱਖ ਤੇ ਅਸੀਂ ਸਿਖਾ ਦਿੰਦੇ ਹਾਂ, ਗੱਤਕਾ ਸਿਖਾ ਦਿੰਦੇ ਹਾਂ, 4 ਦਿਨ ਬੱਚਾ ਹੁੰਦਾ ਉਹ ਮੰਨ ਜਾਂਦਾ, ਬਾਹਰੋਂ ਪੱਖ ਲੈ ਲੈਂਦੇ ਹਾਂ ਬਾਣੇ ਦਾ, ਕੱਲੇ ਦਾ, ਕੱਲੇ ਬਾਣੇ ਦਾ ਪੱਖ ਆ ਜਾਂਦਾ, ਬਾਣੀ ਦਾ ਅੰਦਰ ਪੱਖ ਹੁੰਦਾ ਨਹੀਂ। ਉਹ ਬੱਚਾ ਜਿਹੜਾ ਜਿੰਨਾ ਚਿਰ ਸੰਗਤ ਵਿੱਚ ਰਹਿੰਦਾ ਓਨਾ ਚਿਰ ਤਾਂ ਜੁੜਿਆ ਰਹਿੰਦਾ, ਜਦੋਂ ਥੋੜ੍ਹਾ ਜਿਹਾ ਅੱਗੇ ਵੱਧਦਾ, ਅੱਗੇ ਕਾਲਜ ਵਿੱਚ ਜਾਂਦਾ, ਕਾਲਜ ਤੋਂ ਅੱਗੇ ਉਹ ਜੌਬ ਵਿੱਚ ਜਾਂਦਾ, ਨੌਕਰੀਆਂ ਕਰਨ ਜਾਂਦਾ, ਤੇ ਉੱਥੇ ਉਹਦਾ ਅੰਦਰ ਹਿੱਲਣ ਲੱਗ ਪੈਂਦਾ, ਕਿਉਂਕਿ ਬਾਹਰੋਂ ਬਾਹਰੋਂ ਅਸੀਂ ਦਿੱਤਾ ਸੀ ਸਾਰਾ ਕੁਝ।
ਇਸ ਲਈ ਜੇ ਬੱਚਿਆਂ ਨੂੰ ਬਚਾਉਣਾ ਤੇ ਪਿੰਡ ਦੇ ਵਿੱਚ ਇਹ 7 ਸਾਲ ਦੇ ਬੱਚੇ ਤੋਂ ਲੈ ਕੇ ਉਹਨੂੰ ਪੰਜਾਬੀ 5 ਤੋਂ 7 2 ਸਾਲਾਂ ਵਿੱਚ ਘਰ ਸਿਖਾਈ ਜਾਏ। 5 ਤੋਂ 7 2 ਸਾਲਾਂ ਦੇ ਵਿੱਚ ਘਰ ਪੰਜਾਬੀ ਸਿਖਾ ਦਿੱਤੀ ਜਾਏ ਉਹਨੂੰ, ਸਕੂਲ ਦੀ ਉਡੀਕ ਕਰਨ ਦੀ ਲੋੜ ਨਹੀਂ। ਪੰਜਾਬੀ ਬੱਚੇ ਬੜੀ ਜਲਦੀ ਸਿੱਖ ਜਾਂਦੇ ਨੇ। ਫਿਰ ਉਹਨੂੰ ਕਹੇ ਮਾਂ-ਬਾਪ ਨੂੰ ਵੀ ਅੱਧਾ ਘੰਟਾ ਬੱਚੇ ਨੂੰ ਜ਼ਰੂਰ ਭੇਜੋ ਹਰ ਰੋਜ਼। ਵੇਖੋ ਸਿੱਖੀ ਵੱਧਦੀ ਹੈ ਕਿ ਨਹੀਂ ਵੱਧਦੀ। ਹੁਣ ਜਿਹੜੀ ਥਾਂ ਤੇ ਨੁਕਸ ਪੈ ਰਿਹਾ ਉੱਥੇ ਤੇ ਅਸੀਂ ਕੰਮ ਕਰਦੇ ਨਹੀਂ, ਹੋਰ ਥਾਵਾਂ ਤੇ ਕੰਮ ਕਰੀ ਜਾਂਦੇ ਹਾਂ ਸਾਰੇ। ਜਿਹੜੀ ਥਾਂ ਤੇ ਰੁਕਾਵਟ ਪੈ ਰਹੀ ਹੈ ਉੱਥੇ ਤੇ ਕੰਮ ਕਰਦੇ ਨਹੀਂ, ਹੋਰ ਸਭ ਥਾਵਾਂ ਤੇ ਕੰਮ ਕਰੀ ਜਾ ਰਹੇ ਹਾਂ। ਇਹ ਮਾਂ ਬੋਲੀ ਹੈ, ਪੰਜਾਬੀ ਮਾਂ ਬੋਲੀ ਹੈ। ਤੁਸੀਂ ਬੀਬੀਆਂ ਸਾਰੀਆਂ ਬੈਠੀਆਂ ਹੋ, ਤੁਸੀਂ ਦੱਸੋ ਕਿੰਨੇ ਕੁ ਬੱਚਿਆਂ ਨੂੰ ਪੰਜਾਬੀ ਸਿਖਾਈ ਤੁਸੀਂ? ਜੇ ਕਿਤੇ ਸਰਵੇਖਣ ਕੀਤਾ ਜਾਏ ਪਿੰਡ ਦਾ ਵੀ ਛੋਟਾ ਬੱਚਾ ਹੈ, ਇਹਨੂੰ ਪੰਜਾਬੀ ਸਿਖਾਉਂਦੇ ਹੋ ਤੁਸੀਂ? ਕੋਈ ਵਿਰਲਾ ਪਰਿਵਾਰ, ਵਿਰਲੀ ਬੀਬੀ ਮਿਲੇਗੀ। ਪੰਜਾਬੀ ਆਉਂਦੀ ਤੁਸੀਂ, ਤੁਹਾਨੂੰ ਆਪ ਆਉਂਦੀ ਹੋਵੇ ਤਾਂ ਹੀ ਸਿਖਾਓਗੀਆਂ ਨਾ। ਮਾਂ ਬੋਲੀ ਦਾ ਮਤਲਬ ਮਾਂ ਨੇ ਸਿਖਾਉਣੀ ਹੁੰਦੀ ਹੈ ਬੋਲੀ। ਮਾਂ ਨੇ ਆਪਣਾ ਫਰਜ਼ ਪੂਰਾ ਕਰ ਦੇਣਾ, ਅੱਗੋਂ ਜੋ ਹੋਏਗਾ ਵੇਖੀ ਜਾਏਗੀ। ਫਿਰ ਬਹੁਤੀਆਂ ਲੰਮੀਆਂ ਉਹ ਤੇ ਫਿਰ ਗੁਰੂ ਜਾਣੇ ਸਮਾਜ ਕਿਵੇਂ ਚੱਲਦਾ ਕਿਵੇਂ ਚੱਲੇਗਾ, ਆਪਣੀ ਤੇ ਫਰਜ਼ ਪੂਰੀ ਕਰੇ। ਇੱਥੋਂ ਸ਼ੁਰੂ ਹੁੰਦਾ, ਇੱਥੋਂ ਪਤਾ ਲੱਗਦਾ ਹੈ। ਫਿਰ 7 ਸਾਲ ਤੋਂ ਲੈ ਕੇ 15 ਸਾਲ ਤੱਕ ਉਹਨੂੰ ਕਿਸੇ ਚੰਗੇ ਪਿੰਡ ਦੇ ਵਿੱਚ ਕੋਈ ਐਸਾ ਗੁਰਮੁਖ ਹੋਵੇ ਜਿਹਨੇ ਸੰਥਿਆ ਦਾ ਪ੍ਰਵਾਹ ਚਲਾਇਆ ਹੋਵੇ ਗੁਰਬਾਣੀ ਦਾ, ਨਾਲ ਰੋਜ਼ ਦੀ ਇੱਕ ਗੁਰੂ ਕੀ ਸਾਖੀ ਤੇ ਨਾਲ ਇੱਕ ਅੰਗ ਦੀ ਸੰਥਿਆ ਦੇਵੇ। ਵੇਖੋ ਪਿੰਡ ਦੀ ਨਿਹਾਰ ਬਦਲਦੀ ਹੈ ਕਿ ਨਹੀਂ। ਹੁਣ ਇਹ ਚੀਜ਼ ਸਾਡੇ ਘਟ ਗਈ ਸਾਧ ਸੰਗਤ ਜੀ, ਇਹ ਉਪਰਾਲਾ ਘਟ ਗਿਆ। ਉਪਰਾਲਾ ਕੋਈ ਨਹੀਂ ਕਰਦਾ, ਆਪਣੇ ਆਪਣੇ ਤੌਰ ਤੇ ਸਾਰੇ ਲੱਗੇ ਹੋਏ। ਟਕਸਾਲਾਂ ਨੇ, ਡੇਰੇ ਨੇ, ਉਹ ਆਪਣੇ ਦਾਇਰੇ 'ਚ ਉਹਨਾਂ ਦੀ ਆਪਣੀ ਸੰਗਤ ਹੈ, ਉੱਥੇ ਓਨੇ ਓਨੇ ਦਾਇਰੇ ਵਿੱਚ ਕੰਮ ਕਰਦੇ ਨੇ। ਦੂਰ ਦਰਾਜ ਦੇ ਪਿੰਡਾਂ ਦੇ ਵਿੱਚ ਜਿਹੜਾ ਮੇਰਾ ਤਜਰਬਾ ਹੈ, 70% ਪੰਜਾਬ ਦੇ ਲੋਕਾਂ ਤੱਕ ਗੁਰੂ ਕੀ ਮੱਤ ਦੀ, ਗੁਰਬਾਣੀ ਦੀ ਗੱਲ ਨਹੀਂ ਪਹੁੰਚ ਰਹੀ। ਉਹ ਤਾਂ ਨਹੀਂ ਪਹੁੰਚ ਰਹੀ ਵੀ ਪਿੰਡ ਵਾਲੇ ਸੋਚਦੇ ਨੇ ਮੈਂ ਤੇ ਕਰ ਹੀ ਨਹੀਂ ਕੋਈ ਸਕਦਾ, ਬਾਹਰੋਂ ਆਉਣਗੇ ਕੋਈ, ਉਹਨਾਂ ਨੇ ਆ ਕੇ ਬਸ ਇਸ ਤਰ੍ਹਾਂ ਫੂਕ ਮਾਰਨੀ ਤੇ ਸਾਡੇ ਬੱਚਿਆਂ ਨੇ ਸਿੱਖ ਬਣ ਜਾਣਾ। ਨਹੀਂ ਜੇ ਬਣਨਾ ਕਿਸੇ ਇਸ ਤਰ੍ਹਾਂ, ਬਿਲਕੁਲ ਨਹੀਂ ਬਣਨਾ। ਜੇ ਤੁਸੀਂ ਸਟਰੋਂਗ ਕਰਨਾ ਸਿੱਖੀ ਨੂੰ ਤੇ ਗੁਰਦੁਆਰਾ ਸਾਹਿਬ ਵਿੱਚ ਸੰਥਿਆ ਨੂੰ ਸਟਰੋਂਗ ਕਰੋ। ਗੁਰਮਤਿ ਇਤਿਹਾਸ ਜਿਹੜਾ ਹੈ ਉਹਨੂੰ ਤੁਸੀਂ ਸਟਰੋਂਗ ਕਰੋ। ਸਾਡੇ ਕੋਲ ਜਿੰਨਾ ਕੁ ਹੈ ਅਸੀਂ ਤੁਹਾਨੂੰ ਦੇ ਸਕਦੇ ਹਾਂ, ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ, ਉਹਨੂੰ ਅੱਗੇ ਪੜ੍ਹਾ ਸਕਦੇ ਹੋ। ਕੋਈ ਇੱਕ ਵੀ ਸਿੰਘ ਦੇ ਦਿਓ ਸਾਨੂੰ, ਅਸੀਂ ਉਹਨੂੰ ਕਰਾ ਦਿਆਂਗੇ।
ਉਹ ਕੋਰਸ ਕਰਾ ਦਿਆਂਗੇ। ਇੱਕ ਸਿੰਘ ਹੀ ਸਾਰੇ ਪਿੰਡ ਦੇ ਵਿੱਚ, ਉਹ ਇੱਕ ਵੀ ਹੋਰ ਦੋ ਚਾਰ ਨੂੰ ਕਰਾ ਲਏਗਾ ਨਾਲ, ਉਹ ਆਪਣੇ ਪਿੰਡ ਨੂੰ ਸੰਭਾਲਣ। ਜਿਹੜਾ ਸਿੱਖੀ ਦਾ ਮੂਲ ਕਾਰਜ ਹੈ, ਮੂਲ ਕੰਮ ਹੈ। ਗੁਰੂ ਸਾਹਿਬ ਨੇ ਤੇ ਚਾਰ ਉਦਾਸੀਆਂ ਕੀਤੀਆਂ ਨੇ। ਗੁਰੂ ਸਾਹਿਬ ਨੇ ਤੇ ਆਪਣਾ ਪਰਿਵਾਰ ਛੱਡ ਕੇ, ਆਪਣਾ ਘਰ ਛੱਡ ਕੇ ਤੇ ਤੁਰ ਕੇ ਬੜੀ ਦੂਰ ਦੂਰ ਤੱਕ ਭਾਈ ਮਰਦਾਨੇ ਦੇ ਨਾਲ ਸਿੱਖੀ ਦਾ ਪ੍ਰਚਾਰ ਕੀਤਾ ਹੈ। ਆਪਾਂ ਆਪਣੇ ਪਿੰਡ ਵਿੱਚ ਤਾਂ ਕਰ ਸਕਨੇ ਹਾਂ ਨਾ, ਪਿੰਡ ਵਿੱਚ ਉਪਰਾਲਾ ਕਰ ਸਕਦੇ ਹਾਂ, ਪਰ ਅਸੀਂ ਦਬੇਲ ਇੰਨੇ ਹੋ ਗਏ, ਅਸੀਂ ਝਾਕਾ ਸਾਨੂੰ ਇੰਨਾ ਆਉਂਦਾ ਹੈ ਔਰ ਅਸੀਂ ਸੋਚਦੇ ਹਾਂ ਕੋਈ ਬੜਾ ਵੱਡਾ ਕੰਮ ਹੈ, ਕੋਈ ਬਾਹਰੋਂ ਆਏਗਾ ਉਹ ਕਰਨਗੇ। ਨਹੀਂ, ਬਾਹਰੋਂ ਕਿਸੇ ਨੇ ਜੇ ਕਰਨਾ ਤੁਹਾਨੂੰ ਆਪ ਕਰਨਾ ਪੈਣਾ। ਤੇ ਰੋਜ਼ ਰੋਜ਼ ਖੁਰਾਕ ਮਿਲੇਗੀ ਤੇ ਤਾਂ ਇਹ ਗੱਲ ਬਣੇਗੀ, ਨਹੀਂ ਤੇ ਗੱਲ ਨਹੀਂ ਬਣਦੀ। ਆਹ ਤਾਂ ਸਿਰਫ ਇੱਕ ਜਲੌ ਹੈ, ਜਿਹੜੇ ਸਮਾਗਮ ਹੁੰਦੇ ਨੇ, ਤੁਸੀਂ ਸਮਾਗਮ ਕਰਾਉਂਦੇ ਹੋ। ਸੋ ਸਾਧ ਸੰਗਤ ਜੀ, ਜਿਹੜੀ ਬੇਨਤੀ ਮੈਂ ਆਪ ਜੀ ਨੂੰ ਕਰ ਰਿਹਾ ਸੀ ਕਿ ਜਾਂ ਤਾਂ ਹੋਵੇ ਸੰਗਤ ਜਾਂ ਹੋਵੇ ਗੁਰਬਾਣੀ ਦਾ ਅਭਿਆਸੀ, ਦੋ ਵਿੱਚੋਂ ਇੱਕ ਚੀਜ਼ ਹੋਵੇ। ਸੰਗਤ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ ਇੱਕ ਦੂਜੇ ਦੇ ਉੱਤੇ, ਤੇ ਸੰਗਤ ਉਹਦੀ ਹੋਵੇ ਜਿਹਦੇ ਅੰਦਰ ਸੱਤ ਹੈ, ਜਿਹਦੇ ਅੰਦਰ ਬਾਣੀ ਹੈ, ਜਿਹਦੇ ਅੰਦਰ ਨਾਮ ਹੈ, ਜਿਹਦੇ ਅੰਦਰ ਬੰਦਗੀ ਹੈ। ਸੰਗਤ ਉਹਦੀ ਹੋਵੇ, ਦੂਜਿਆਂ ਤੇ ਅਸਰ ਪਾਏਗੀ, ਦੂਜਿਆਂ ਤੇ ਪ੍ਰਭਾਵ ਪਏਗਾ। ਉਹਦੇ ਨਾਲ ਬਹਿਣ ਖਲੋਣ ਹੋਵੇ। ਪਿੰਡ ਵਿੱਚ 5-7 ਜਿਹੜੇ ਸਿਮਰਨ ਵਾਲੇ ਸਿੰਘ ਹੋਣ, ਨਿਤਨੇਮੀ ਸਿੰਘ ਹੋਣ, ਰੋਜ਼ ਇਕੱਠੇ ਆਪਣੇ ਕਾਰੋਬਾਰ ਤੋਂ ਬਾਅਦ ਬਹਿ ਕੇ ਵਿਚਾਰ ਕਰਨ ਵੀ ਕਿੰਨਾ ਸਿਮਰਨ ਹੁੰਦਾ, ਕਿੰਨਾ ਨਿਤਨੇਮ ਹੁੰਦਾ, ਭਾਈ ਆਪਣੇ ਪਿੰਡ ਦਾ ਕੀ ਹਾਲ ਹੈ, ਕਿੰਨੇ ਕੁ ਸਿੰਘ ਅੰਮ੍ਰਿਤਧਾਰੀ ਨੇ, ਕਿੰਨੇ ਕੁ ਮੁੰਡੇ ਨੇ ਜਿਨ੍ਹਾਂ ਦੇ ਕੇਸ ਕੱਟੇ ਹੋਏ ਨੇ, ਕਿੰਨੇ ਕੁ ਨੌਜਵਾਨ ਨੇ ਜਿਹੜੇ ਬਾਣੀ ਨਾਲ ਜੁੜੇ ਹੋਏ ਨੇ। ਇਹਦੀ ਵਿਚਾਰ ਕਰਨ, ਇਹਦੀ ਸੰਭਾਲ ਕਰਨ, ਇਹ ਬੜਾ ਜ਼ਰੂਰੀ ਹੈ। ਫਿਰ ਗੁਰੂ ਸਾਹਿਬ ਜੀ ਦੇ ਜਿੱਥੇ ਮਹਾਰਾਜ ਦੇ ਪ੍ਰਕਾਸ਼ ਨੇ ਗੁਰੂ ਘਰ ਦੇ ਵਿੱਚ, ਸਾਰੇ ਗੁਰੂ ਘਰਾਂ ਦੇ ਵਿੱਚ ਜਾ ਕੇ ਮਹਾਰਾਜ ਸਾਹਿਬ ਜੀ ਦੀ ਸੇਵਾ ਸੰਭਾਲ, ਸਫਾਈ, ਸੁਖਾਸਨ ਦੀ ਸਫਾਈ, ਗੁਰੂ ਸਾਹਿਬ ਦੇ ਸਤਿਕਾਰ ਤੇ ਜ਼ੋਰ ਦਿੱਤਾ ਜਾਏ।